Bakra mandi ਦੇ ਉੱਤੇ। ਆਪਾਂ ਤੁਹਾਨੂੰ ਲਾਈਵ ਸੌਦੇ ਹੁੰਦੇ ਦਿਖਾਉਣੇ ਆ ਬਈ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀ। ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ Bakra mandi. ਲਓ ਬਈ, ਦੇਖ ਸਕਦੇ ਹੋ ਤੁਸੀਂ ਮਾਲ ਲਹਿਰਾ ਬੇਗਾ Bakra mandi ਦੇ ਉੱਤੇ। ਕਰ ਦੋ ਕੇਰਾਂ ਬਈ ਸ਼ੇਅਰ ਦੱਬ ਕੇ, ਚੱਲਦੇ ਚੱਲਦੇ ਲਾਈਵ ਨੂੰ।
ਇਸ ਮੰਡੀ ਤੇ ਪਹਿਲੀ ਵਾਰ ਕੀਤਾ ਜਾਊਗਾ ਹਾਰ ਪਾ ਕੇ।
ਦੇਖ ਕੇ 500 ਚੱਲੀ ਹੈ, ਤਾਂ ਚੱਲੀ ਜਾਂਦੀ ਹੈ।
ਚੱਕ ਲਿਓ ਦੋ ਪਾਣੀ ਦੇ। ਜਿਹੜਾ ਕੋਈ ਵੀਰ ਰੋਟੀ ਖਾ ਕੇ ਆਉਂਦਾ ਨਾ ਇੱਧਰ ਮੰਡੀ 'ਚ, ਇਧਰੋਂ ਠੰਡੇ ਪਾਣੀ ਵਾਲੇ ਕੈਂਪਰ ਚੱਕ ਲਿਓ ਵੀਰ ਬਣ ਕੇ।
ਲਓ ਬਈ, ਮਾਣ ਸਨਮਾਨ ਕੀਤਾ ਜਾ ਰਿਹਾ ਹੈਗਾ। ਜਿਹੜੇ ਵੀਰ ਨਵੇਂ ਆਉਣਗੇ, ਕਰ ਦੋ ਕੇਰਾਂ ਦੱਬ ਕੇ ਸ਼ੇਅਰ। ਲਓ ਬਈ, ਕਰ ਦੋ ਕੇਰਾਂ ਦੱਬ ਕੇ ਸ਼ੇਅਰ, ਚੱਲਦੇ ਚੱਲਦੇ ਲਾਈਵ ਨੂੰ। ਤੁਸੀਂ ਦੇਖ ਸਕਦੇ ਹੋ ਲਹਿਰਾ ਬੇਗਾ Bakra mandi, ਜਿਹੜੀ ਕਿ ਹਰ ਸੋਮਵਾਰ ਨੂੰ ਲੱਗਦੀ ਆ। ਮਾਲ ਦੇਖ ਸਕਦੇ ਹੋ ਬਈ ਤੁਸੀਂ ਲਹਿਰਾ ਬੇਗਾ Bakra mandi ਦੇ ਉੱਤੇ।
ਬਾਈ ਜੀ, ਜਿਹੜੇ ਵੀਰ ਮੰਡੀ 'ਚ ਪਹਿਲੀ ਵਾਰ ਆਏ ਨੇ, ਉਹਨਾਂ ਦਾ ਸਵਾਗਤ ਕਰਦੇ ਆਂਗੇ ਹਾਰ ਪਾ ਕੇ, ਤੇ ਲਾਈਨ 'ਚ ਹੋ ਕੇ ਖੜ ਜਾਓ, ਵੀਡੀਓ ਬਣੂਗੀ।
ਲਓ ਬਈ, ਕਰ ਦੋ ਕੇਰਾਂ ਦੱਬ ਕੇ ਸ਼ੇਅਰ, ਚੱਲਦਾ ਚੱਲਦਾ ਲਾਈਵ ਬਾਈ ਲੱਖੀ ਲਹਿਰੇ ਵੱਲੋਂ ਬਾਈ।
ਲੋ, ਆਪਾਂ ਪਹੁੰਚੇ ਹੋਏ ਆ ਲਹਿਰਾ ਬੇਗਾ Bakra mandi. ਜਿਹੜੇ ਬਾਈ ਅੱਜ ਪਹਿਲਾ ਦਿਨ ਆਏ ਆ ਨਾ, ਉਹਨਾਂ ਦਾ ਬਹੁਤ ਵਧੀਆ ਮਾਨ ਸਨਮਾਨ ਕੀਤਾ ਜਾਂਦਾ
ਕਰ ਦੋ ਕੇਰਾਂ ਬਾਈ ਦੱਬ ਕੇ ਸ਼ੇਅਰ।
ਕਮੇਟੀ ਵੱਲੋਂ। ਜੇ ਆਪਾਂ ਗੱਲ ਕਰੀਏ ਤਾਂ ਮੰਡੀ ਬਹੁਤ ਸੋਹਣੀ ਭਰਦੀ ਆ, ਬਹੁਤ ਵਧੀਆ ਤਸੱਲੀ ਬਖਸ਼ ਸੌਦੇ ਕਰਵਾਏ ਜਾਂਦੇ ਆ।
ਦੱਸੋ ਬਾਈ ਕਮੈਂਟ ਕਰਕੇ ਕਿਵੇਂ ਲੱਗਿਆ ਬਾਈ ਦਾ ਕੰਮ, ਕਰ ਦੋ ਦੱਬ ਕੇ ਸ਼ੇਅਰ।
ਜੇ ਆਪਾਂ ਲੰਗਰ ਪਾਣੀ ਦਾ ਗੱਲ ਕਰੀਏ ਤਾਂ ਬਹੁਤ ਵਧੀਆ ਪ੍ਰਬੰਧ ਆ।
ਬਾਈ ਜੀ, ਹਾਰ ਪਵਾ ਲਓ, ਸਵਾਗਤ ਕਰਨਾ ਗਾ, ਇਹ ਸੰਗੋ ਨਹੀਂ ਨਾ।
ਨਹੀਂ, ਬਹੁਤ ਵਾਰੀ ਆਇਆ।
ਹਾਂ, ਪਹਿਲੀ ਵਾਰ ਮੰਡੀ 'ਚ ਆਏ ਨਾ,
ਮੰਡੀ ਬਹੁਤ ਸੋਹਣੀ ਭਰਨ ਲੱਗਦੀ ਆ।
ਵੀਡੀਓ ਮੰਡੀ ਮੰਡੀ ਪਾਵਾਂਗੇ।
ਸਾਰੇ ਬੱਕਰੀ ਪਾਲਕ ਵਿਚਾਰੇ ਵੀਰ
ਆ ਇੱਕ ਚਰਨੇ ਦੇ ਪਾਉਣਾ ਬਾਬੇ ਰਾਜੂ ਦੇ ਇੱਕ ਹਾਰ, ਇੱਕ ਨਾਲ ਟੋਪੀ ਵਾਲਾ।
ਆ ਜਾ ਓ ਬਾਬੀ, ਓਏ ਆ ਜਾ ਯਾਰ, ਐਂ ਕਾਹਨੂੰ ਕਰਦਾ?
ਪਾਓ ਯਾਰ
ਉਹ ਰਹਿੰਦਾ ਉਹਦੇ, ਉਹਨੂੰ ਹਾਕ ਮਾਰ।
ਉਧਰ ਉਧਰ ਪਾਓ ਤੇ ਪਾਓ।
ਆ ਪੌਪੀ ਦੇ ਪਾਓ ਬਾਈ।
ਆ ਦੇ ਇੱਧਰ ਆ ਦੇ।
ਉਹ ਪਰਲੇ ਪਾਸੇ ਬੈਠੇ ਦੋ ਬੰਦੇ, ਉਹ ਬਾਬੇ ਦੇ।
ਕੋਈ ਨਹੀਂ, ਖੜੇ ਹੋ ਜਾਓ, ਕੋਈ ਗੱਲ ਨਹੀਂ।
ਲਓ ਬਾਈ, ਆ ਪਾਓ ਵੀ ਦੇ ਪਾ।
ਉਧਰ ਕੈਮਰਾ ਕਮਾਲੀ ਬਾਈ ਤੇ। ਹਾਂ।
ਲਓ ਬਾਈ, ਮਾਨ ਸਨਮਾਨ ਜਿਹੜੇ ਵੀਰ ਨਵੇਂ ਆਉਣਗੇ।
ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਏ ਸੋਮਵਾਰ ਮੰਡੀ ਤੇ ਆਇਆ ਕਰੋ ਵੱਧ ਤੋਂ ਵੱਧ ਮਾਲ ਲੈ ਕੇ
ਹੋਰ ਬਾਬਾ, ਕਿਵੇਂ ਲੱਗਿਆ ਪ੍ਰਬੰਧ ਫਿਰ, ਜਿਵੇਂ ਬਾਈ ਨੇ ਕਿਹਾ ਸੀ? ਠੀਕ ਆ, ਠੀਕ ਆ।
ਤੇ ਮਾਲ ਵੀ ਲਿਆਇਆ ਕਰੋ, ਉਹ ਵੀ ਵੱਧ ਵਿਕਦਾ ਗਾ।
ਬਾਬਾ ਕਿਹੜਾ ਦਿਨ? ਕੁੱਤਾ ਲੈ ਕੇ ਆਏ।
ਇੱਕ ਬਾਈ ਆ ਬੱਕਰੀਆਂ ਨਰਮੇ ਦੀਆਂ ਮੋੜ ਲਿਓ ਬਾਈ।
ਲਓ ਬਾਈ, ਕਰ ਦੋ ਕਿਰਾਂ ਦੱਬ ਕੇ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਤੁਸੀਂ ਦੇਖ ਸਕਦੇ ਹੋ ਬਾਈ ਲਹਿਰਾ ਬੇਗਾ Bakra mandi, ਜਿਹੜੀ ਕਿ ਹਰ ਸੋਮਵਾਰ ਨੂੰ ਲੱਗਦੀ ਹੈਗੀ। ਮਾਨ ਸਨਮਾਨ ਕੀਤਾ ਗਿਆ ਬਾਈਆਂ ਵੱਲੋਂ ਵੀ ਜਿਹੜੇ ਵੀਰ ਨਵੇਂ ਪਹੁੰਚਦੇ ਨੇ। ਠੀਕ ਆ ਬਾਈ, ਓਕੇ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਮਾਲ ਦੇਖ ਸਕਦੇ ਹੋ ਬਾਈ, ਮਾਲ ਬਹੁਤ ਆਇਆ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਬਾਈ ਮਾਲ ਲੈ ਕੇ ਪਹੁੰਚਿਆ ਕਰੋ ਤੇ ਵੇਚਣ ਵਾਲਾ ਬਹੁਤ ਮਾਲ ਆ ਬਾਈ ਅੱਜ, ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ Bakra mandi ਦੇ ਉੱਤੇ ਮਾਲ ਦੇਖ ਸਕਦੇ ਹੋ ਤੁਸੀਂ। ਹੋਰ ਜੱਗੀ, ਕੀ ਹਾਲ ਆ? ਕਿਵੇਂ ਆ ਗੱਲਬਾਤ ਫਿਰ? ਓਕੇ ਆ। ਬੋਲ ਫਿਰ, ਕਹਿ ਵੀ ਪਹੁੰਚਿਆ ਕਰੋ ਬਈ ਵੱਧ ਤੋਂ ਵੱਧ ਵੀਰ। ਠੀਕ ਆ, ਹਾਂ ਹਾਂ, ਠੀਕ ਆ। ਲਓ ਬਾਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ ਲਹਿਰਾ ਬੇਗਾ Bakra mandi ਤੇ। ਮਾਲ ਦੇਖ ਸਕਦੇ ਹੋ ਬਾਈ ਤੁਸੀਂ।
ਛਕ ਲਓ ਹੋਰ ਲੱਸੀ ਲੁੱਸੀ ਪੀ ਲਓ ਠੰਡੀ।
ਲੱਸੀ ਲੁੱਸੀ ਘੈਂਟ ਆ, ਬਰਫ ਥੋੜੀ।
ਵਧੀਆ ਪ੍ਰਬੰਧ ਆ ਯਾਰ ਲੰਗਰ।
ਚਾਹ ਪਾਣੀ ਲੱਸੀ। ਹੋਰ ਸੋਨੀ, ਕਿਵੇਂ ਆ ਗੱਲਬਾਤ ਫਿਰ?
ਠੀਕ ਹੈ ਜੀ ਬਾਈ। ਬਾਈ ਐਂਡ ਲਾਇਆ ਪਿਆ ਬਾਈ ਦਾ।
ਐਂਡ ਆ।
ਐ ਰੋਟੀ ਪਾਣੀ ਦਾ ਲੱਸੀ ਖੁੱਲੀ ਚੱਲਦੀ ਆ।
ਬੋਲ ਫਿਰ, ਕਹਿ ਪਹੁੰਚਿਆ ਕਰੋ ਬਾਈ ਵੱਧ ਤੋਂ ਵੱਧ ਵੀਰ।
ਸੋਮਵਾਰ ਨੂੰ ਬਾਈ ਪਹੁੰਚੋ, ਜਿੰਨਾ ਵੀ ਪਹੁੰਚਿਆ ਜਾਂਦਾ ਉਰੇ ਬਾਈ ਦਾ ਸਾਥ ਦਿਓ।
ਠੀਕ ਆ ਬਾਈ। ਲਓ ਬਾਈ, ਇਹ ਬਾਈ ਸੀਗਾ ਮਲੇਰਕੋਟਲੇ ਕੋਲੋਂ ਤੇ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ। ਮਾਲ ਦੇਖ ਸਕਦੇ ਹੋ ਬਾਈ ਤੁਸੀਂ ਆਇਆ ਹੋਇਆ ਅੱਜ ਲਹਿਰਾ ਬੇਗਾ Bakra mandi ਦੇ ਉੱਤੇ। ਇੱਧਰ ਬਾਬਾ ਹਾਰ ਸ਼ਿੰਗਾਰ ਲਈ ਬੈਠਾ, ਸੇਰਾ ਬਾਈ ਵੀ ਆਇਆ। ਹਾਂ ਬਾਈ, ਹਾਂ। ਲਓ ਬਾਈ, ਇੱਧਰ ਬਾਈ ਗੋਲਡੀ ਆਇਆ ਮਹਾਰਾਜ ਤੋਂ ਬਾਈ। ਕੀ ਹਾਲ ਆ ਬਾਈ, ਕਿਵੇਂ ਹੋ ਗੱਲਬਾਤ? ਜਿਵੇਂ ਬਾਈ ਨੇ ਕਿਹਾ ਦੀ ਗੱਲਾਂ ਉਵੇਂ ਹੈਗੀਆਂ ਨਹੀਂ ਆ? ਠੀਕ ਆ। ਲੰਗਰ ਪਾਣੀ, ਚਾਹ ਪਾਣੀ, ਲੱਸੀ। ਠੀਕ ਆ। ਕਰੋ ਫਿਰ ਅਪੀਲ ਨੇੜੇ ਤੇੜੇ ਦੇ ਵਪਾਰੀਆਂ ਨੂੰ, ਨੇੜੇ ਵਾਲੇ ਵਪਾਰੀਆਂ ਨੂੰ ਅਪੀਲ ਕਰੋ ਵੀ ਪਹੁੰਚਿਆ ਕਰੋ ਵੱਧ ਤੋਂ ਵੱਧ ਵੀਰ।
ਠੀਕ ਆ ਬਾਈ, ਠੀਕ ਆ ਬਾਈ। ਲਓ ਬਾਈ, ਬਾਈ ਅੱਜ ਮਾਲ ਲੈ ਕੇ ਆਏ ਹੋਣੇ ਪਿੰਡ ਮਹਾਰਾਜ ਤੋਂ, ਦੇਖ ਸਕਦੇ ਹੋ ਤੁਸੀਂ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ ਵਧੀਆ, ਜਮਾ ਅਸਲ ਜਮਾ ਵਧੀਆ।
ਕਿਵੇਂ ਆ ਗੱਲਬਾਤ? ਓਕੇ ਆ ਜਮਾ? ਠੀਕ ਹੈ, ਜਿਵੇਂ ਬਾਈ ਨੇ ਗੱਲਾਂ ਕਹੀਆਂ ਤੀ ਉਵੇਂ ਹੈਗੀਆਂ ਨਹੀਂ?
ਹਾਂ ਹਾਂ, ਉਵੇਂ ਭਰਨ ਲੱਗ ਬਸ ਇੱਕ ਦੋ ਗੇੜਿਆਂ ਚ ਫੁੱਲ ਹੋ ਜੂਗਾ।
ਠੀਕ ਆ ਬਾਈ। ਹਾਂ ਹਾਂ ਬਾਈ, ਭਰੀ ਪਈ ਆ, ਹੋਰ ਇਦੂ ਕੀ ਭਰੂਗੀ ਹੁਣ, ਤੂੰ ਆਪ ਦੇਖ, ਭਰੀ ਪਈ ਆ ਮੰਡੀ। ਲਓ ਬਾਈ, ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਤੁਸੀਂ ਦੇਖ ਸਕਦੇ ਹੋ ਲਹਿਰਾ ਬੇਗਾ Bakra mandi. ਉਹ ਸਾਹਮਣੇ ਬਾਈ ਲੰਗਰ ਚੱਲਦਾ ਗਾ, ਉਹ ਉੱਥੇ ਦੇਖ ਸਕਦੇ ਹੋ ਤੁਸੀਂ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਮਾਲ ਦੇਖ ਸਕਦੇ ਹੋ ਬਾਈ ਤੁਸੀਂ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਹੈਲੋ ਬਾਈ ਜੀ, ਲੰਗਰ ਤਿਆਰ ਆ, ਜਿਹੜਾ ਕੋਈ ਵੀਰ ਰਹਿੰਦਾ ਪ੍ਰਸ਼ਾਦਾ ਨਹੀਂ ਉਹ ਲੰਗਰ ਛਕ ਲਓ। ਜਿਹੜਾ ਕੋਈ ਵੀਰ ਨਗਾਂ ਦੀ ਪਰਚੀ ਨਹੀਂ ਰਹਿੰਦਾ, ਨਗਾਂ ਦੀ ਪਰਚੀ ਕਰਾ ਲਓ।
ਲਓ ਬਾਈ, ਅੱਜ ਪੋਪੀ ਵਰਗੇ ਵੀਰ ਆਏ ਹੋਏ ਨੇ ਸੌਂਦਾ ਸਿੰਘ ਵਾਲੇ। ਹੋਰ ਫਿਰ ਪੋਪੀ ਕਿਵੇਂ ਗੱਲਬਾਤ? ਜਿਵੇਂ ਬਾਈ ਨੇ ਗੱਲਾਂ ਕਹੀਆਂ ਤੇ ਹੈਗੀਆਂ ਨੇ ਉਵੇਂ? ਜਿਵੇਂ ਚਾਹ ਪਾਣੀ ਦਾ ਪ੍ਰਬੰਧ ਕਿਹਾ ਸੀ, ਲੱਸੀ ਦਾ ਪ੍ਰਬੰਧ, ਜਾ ਕੇ ਆਇਆ ਹੋਵੇਂਗਾ ਤੂੰ?
ਹਾਂ ਕੈਂ।
ਠੀਕ ਹੈ, ਜਿਹੜੇ ਤੇਰੇ ਨੇੜੇ ਤੇੜੇ ਦੇ ਨੇ ਸੱਦਣਾ ਫਿਰ ਉਹਨਾਂ ਨੂੰ ਕਹੇ ਆ ਜਾਓ, ਅੱਜ ਮੈਂ ਮੰਡੀ ਤੇ ਆਇਆ ਹੋਇਆ।
ਮੈਂ ਤਾਂ ਵੀਰੇ ਸਾਰਿਆਂ ਨੂੰ ਸੁਨੇਹੇ ਲਾਈ ਜਾਂਦਾ ਵੀ ਆ ਜਾਓ ਆ ਜਾਓ, ਅੱਗੇ ਅਗਲੇ ਦੀ ਮਰਜ਼ੀ ਹੈ ਕਿ ਨਹੀਂ।
ਅੱਛਾ ਠੀਕ ਹੈ। ਲਓ ਬਾਈ, ਅੱਜ ਪੋਪੀ ਨੇ ਵੀ ਕਹਿਤਾ ਬਾਈ ਨੇ ਵੀ ਪਹੁੰਚੋ। ਮਾਲ ਦੇਖ ਸਕਦੇ ਵੀ ਮਾਲ ਬਹੁਤ ਆਇਆ ਹੋਇਆ, ਕੱਲਾ ਇੰਜੜ ਨਾ ਸਮਝ ਲਓ ਵੀ ਇੰਜੜ ਹੀ ਖੜਾ, ਵੀ ਇਹਦੇ 'ਚ ਹੈਗੀਆਂ ਨੇ 10-20 ਬੱਕਰੀਆਂ ਵੇਚਣ ਵਾਲੀਆਂ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਉਹ ਦੇਖ ਸਕਦੇ ਹੋ ਬਈ ਸਾਹਮਣੇ ਫੰਕਸ਼ਨ ਵਾਲਾ ਬਣਿਆ ਹੋਇਆ, ਉਹਦੀ ਮਗਰਲੀ ਸਾਈਡ ਇਹ Bakra mandi ਲੱਗਦੀ ਹੈਗੀ ਹਰ ਸੋਮਵਾਰ ਨੂੰ। ਚਾਹ ਪਾਣੀ ਲੱਸੀ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ ਬਾਈ। ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਮਾਲ ਲੈ ਕੇ ਪਹੁੰਚਿਆ ਕਰੋ। ਦੇਖ ਸਕਦੇ ਹੋ ਤੁਸੀਂ। ਲਓ ਬਾਈ, ਬਰਬਰੀ ਬੱਚੇ। ਕੀ ਮੰਗਦਾ ਬਾਬਾ ਇਹਦਾ? 5,500 ਰੁਪਏ ਮੰਗਦਾ ਬਾਈ ਬਰਬਰੀ ਬੱਚਾ। ਲਹਿਰਾ ਬੇਗਾ Bakra mandi ਤੇ ਬੈਠਾ ਬਾਬਾ ਅੱਜ, ਜੇ ਕਿਸੇ ਵੀਰ ਨੇ ਲੈਣਾ ਤਾਂ ਪਹੁੰਚੋ। ਤੇ ਆਹ ਬਾਈ ਪੱਠਾਂ ਲੈ ਕੇ ਆਏ ਨੇ ਬਾਈ, ਪੱਠਾਂ ਬਹੁਤ ਚੰਗੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ। ਕੀ ਮੁੱਲ ਕਰਦੇ ਹੋ ਬਾਈ ਸਾਰਿਆਂ ਦਾ?
ਬਈ ਇਹਦਾ ਸਾਰਿਆਂ ਦਾ ਨਹੀਂ, ਇੱਕ ਦਾ 11,000 ਰੁਪਇਆ।
ਇੱਕ ਦਾ 11।
11। ਇਹਦਾ 8।
ਠੀਕ ਹੈ, ਠੀਕ ਹੈ। ਹੈਂ?
ਤਿੰਨਾਂ ਦਾ 11 11।
ਤਿੰਨਾਂ ਦਾ 11-11 ਹਜ਼ਾਰ ਆ, ਬੱਕਰੇ ਦਾ
8000।
ਜੋੜ ਲਓ ਕਿੰਨਾ ਬਣ ਗਿਆ ਬਾਈ। 11-11 ਹਜ਼ਾਰ ਤਿੰਨ ਪੱਠਾਂ ਦਾ ਤੇ 8000 ਇਹਨਾਂ ਦਾ। ਜੇ ਕਿਸੇ ਵੀਰ ਨੇ ਲੈਣਾ ਗਾ ਤਾਂ ਜ਼ਰੂਰ ਪਹੁੰਚੋ ਬਈ ਲਹਿਰਾ ਬੇਗਾ Bakra mandi ਦੇ ਉੱਤੇ।
ਆਓ ਜੀ।
ਤੇ ਇੱਧਰ ਵੀਰ ਬਾਈ ਲੈ ਕੇ ਆਇਆ ਹੈਗਾ ਹਾਰ ਸ਼ਿੰਗਾਰ। ਜੇ ਕਿਸੇ ਵੀਰ ਨੂੰ ਹਾਰ ਸ਼ਿੰਗਾਰ ਦੀ ਲੋੜ ਆ ਤਾਂ ਵੀਰ ਨੂੰ ਆ ਕੇ ਬਾਈ ਲਿਜਾ ਸਕਦਾ ਗਾ।
ਚਰਨਾ ਵੀ ਆ ਗਿਆ ਹੈਂ। ਲਓ ਬਾਈ ਕਰ ਦੋ ਗੇਰਾ ਸ਼ੇਅਰ। ਸ਼ੇਰਾ ਬਾਈ ਵੀ ਆ ਗਿਆ ਬਾਈ, ਕੋਈ ਸ਼ੇਰਾ ਬਾਈ ਵੀ ਆ ਗਿਆ, ਮੈਂ ਕਿਹਾ ਸ਼ੇਰਾ ਬਾਈ ਵੀ ਆਏਗਾ। ਇਹ ਆ ਬਾਈ ਸ਼ੇਰਾ ਬਾਈ। ਜੇ ਕਿਸੇ ਵੀਰ ਨੇ ਬਾਈ ਸਿੰਗ ਬਣਵਾਉਣੇ ਹੋਣ ਹਨਾ, ਤਾਂ ਸ਼ੇਰੇ ਦਾ ਆਪਾਂ ਨੰਬਰ ਪੁੱਛਾਂਗੇ ਤੇ ਪਿੰਡ ਪੁੱਛਾਂਗੇ। ਇਹ ਨਹੀਂ ਹੈ, ਛੇਤੀ ਲਾਇਆ ਕਰ ਮਾੜਾ ਜਿਹਾ। ਲਓ ਬਾਈ ਸ਼ੇਰੇ ਬਾਈ ਨਾਲ ਗੱਲ। ਕੀ ਹਾਲ ਆ ਬਾਈ? ਪਿੰਡ ਦੱਸ ਬਾਈ ਆਪਣਾ ਕਿਹੜਾ ਪਹਿਲਾਂ ਤਾਂ। ਰਾਮਪੁਰਾ ਮੰਡੀ ਪਿੰਡ ਆ ਬਾਈ। ਕੀ ਕੀ ਕਰ ਲੈਂਦਾ ਸਿੰਘਾਂ ਦੇ ਵਿੱਚ? ਜੇ ਮੈਸਾਂ ਦੇ ਵੀ ਉਹ ਕਰ ਲੈਣਾ ਗਾ। ਠੀਕ ਆ। ਕੀ ਰੇਟ ਚੱਲਦਾ ਤੇਰਾ ਆਪਣਾ ਇੱਕ ਡੰਗਰ ਮੁਤਾਬਕ? ਮੈਸਾਂ ਦਾ ਵੀ ਦੱਸ ਦੇ, ਬੱਕਰਿਆਂ ਦਾ ਵੀ ਦੱਸ ਦੇ। ਇੱਕ ਇੱਕ ਬੱਕਰੀ ਦਾ ਸਿੰਗ ਬਣਵਾਈ ਦਾ। ਮੱਝ ਦਾ? ਮੱਝ ਦਾ 500। ਠੀਕ ਆ। ਮੋਬਾਈਲ ਨੰਬਰ ਬੋਲ ਦੇ ਬਾਈ ਆਪਣਾ। ਲਓ ਬਾਈ ਕਿਸੇ ਵੀਰ ਨੇ ਸਿੰਗ ਬਣਵਾਉਣੇ ਹੋਣ ਤਾਂ ਸ਼ੇਰੇ ਬਾਈ ਨਾਲ ਸੰਪਰਕ ਕਰ ਸਕਦਾ। ਨੰਬਰ ਇੱਕ ਵਾਰੀ ਹੋਰ ਬੋਲ ਦੇ। ਆਹ ਨੰਬਰ 'ਤੇ ਬਾਈ ਨੂੰ ਬਾਈ ਕਾਲ ਕਰ ਲਿਓ। ਓਕੇ ਬਾਈ। ਅੱਜ ਬਾਈ ਬਾਈ ਖੜਾ ਗਾ ਲਹਿਰਾ ਬੇਗਾ Bakra mandi ਤੇ। ਜੇ ਕਿਸੇ ਵੀਰ ਨੇ ਸਿੰਗ ਬਣਵਾਉਣੇ ਆ ਤਾਂ ਇੱਥੇ ਵੀ ਬਣਵਾ ਸਕਦਾ ਅੱਜ ਆ ਕੇ। ਕਿਉਂ ਮੁੰਡਿਆ, ਕੀ ਹਾਲ ਆ? ਕਿਵੇਂ ਗੱਲਬਾਤ ਆ? ਕਿਹੜੇ ਪਿੰਡ ਤੋਂ ਆਇਆ ਹੈਂ? ਲਓ ਬਾਈ, ਬਾਈ ਸਮਾਣੇ ਤੋਂ ਆਇਆਗਾ। ਨੇੜੇ ਤੇੜੇ ਵਾਲੇ ਵੀਰਾਂ ਨੂੰ ਬੇਨਤੀ ਵੀ ਪਹੁੰਚਿਆ ਕਰੋ। ਦੇਖ ਵੀਰੋ, ਐਡੀ ਦੂਰੋਂ ਆਇਆ ਸਮਾਣੇ ਤੋਂ। ਠੀਕ ਆ ਬਾਈ। ਲਓ ਬਾਈ ਕਰ ਦੋ ਕਿਰਾਂ ਸ਼ੇਅਰ। ਕਿਹੜੇ ਬੱਕਰੇ ਦਾ ਪ੍ਰਾਈਜ਼ ਬਾਈ ਇਹਦਾ? ਆਪਣੇ ਨੇ ਓਏ? ਆਹ ਕਿਹਦੇ ਨੇ ਬੱਕਰੇ ਜੀ? ਇਹਨਾਂ ਦਾ 50,000, 50,000 ਰੁਪਏ ਮੁੱਲ ਆ ਬਾਈ ਦੋਨਾਂ ਦਾ। ਲਹਿਰਾ ਬੇਗਾ Bakra mandi ਬਾਈ ਆਪਣੀ ਆਣੇ ਹੈ ਬੱਕਰੀਆਂ।
ਆਪਣੀਆਂ ਨੇ।
ਆਹ ਬੱਕਰੀ ਦਾ ਕੀ ਮੰਗਦਾ ਗਾਨੀ ਵਾਲੀ ਦਾ?
ਇਹਦਾ ਜੀ?
ਹਾਂ।
ਇਹਦਾ 20,000 ਮੰਗਦੇ ਆ।
20,000 ਇਹਦਾ?
ਇਹਦਾ ਵੀ ਬਸ ਇੰਨਾ ਹੀ।
ਉਹ ਦੂਜੀ ਦਾ?
ਇਹਦਾ?
ਹਾਂ।
ਇਹਦਾ ਮੰਗਦੇ ਆ 14,000।
14,000। ਇਹਦਾ ਸ਼ੇਰੀ ਦਾ?
ਇਹਦਾ 16,000 ਮੰਨ ਲਓ।
ਠੀਕ ਹੈ, ਮਾਨਤਾਨ ਹੋ ਜਾਊਗਾ?
ਹਾਂ ਹੋ ਜੂ।
ਠੀਕ ਹੈ। ਲਓ ਬਈ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਨੇ ਨਾ, ਅੱਜ ਬਾਈ ਲਹਿਰਾ ਬੇਗਾ Bakra mandi ਤੇ ਆਏ ਹੋਏ ਨੇ। ਠੀਕ ਆ ਬਾਈ, ਯੂਪੀ ਤੋਂ ਆ ਜਾ ਕਰੋ ਬਾਈ Bakra mandi ਤੇ। ਜੇ ਯੂਪੀ ਤੋਂ ਤੁਸੀਂ ਤੁੰਗ ਵਾਲੇ ਵੀ ਆਉਣੇ ਹੁੰਦੇ, ਆਪਾਂ ਇੱਥੇ ਵੀ ਆ ਜਾ ਕਰੋ। ਹਰ ਸੋਮਵਾਰ ਨੂੰ ਲੱਗਦੀ ਆ ਵੀ Bakra mandi. ਮਾਲ ਬਹੁਤ ਆਉਂਦਾ ਗਾ, ਦੇਖ ਸਕਦੇ ਹੋ ਤੁਸੀਂ। ਕਰ ਦਿਓ ਬਾਈ ਕਿਰਾਂ ਦੱਬ ਕੇ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਤੁਸੀਂ ਦੇਖ ਸਕਦੇ ਹੋ ਲਹਿਰਾ ਬੇਗਾ Bakra mandi.
ਆਹ ਨੰਬਰ ਆ ਬਾਈ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਗਾ ਹਨਾ, 73408। ਕਰੀ ਇਹਨੂੰ ਮਾੜਾ ਜਿਹਾ ਖੁੱਲ੍ਹਾ, ਵਿਚਾਲੇ ਖੜ ਜਾ ਵਿਚਾਲੇ, ਉਹ ਥੱਲੋਂ। ਹਾਂ ਲਓ ਬਾਈ, ਆਹ ਨੰਬਰ ਆ ਜੇ ਕਿਸੇ ਵੀਰ ਨੇ ਆਉਣਾ ਗਾ ਹਨਾ, ਬਾਈ ਲੱਖੀ ਦਾ 73408 93510 ਤੇ ਜੱਗੀ ਬੇਗਾ 90413 49861। ਬਈ ਆਹ ਨੰਬਰ 'ਤੇ ਸੰਪਰਕ ਕਰ ਲਿਓ। ਹਾਂ ਬਾਈ, ਮੁਰਗੇ ਵੀ ਹੁੰਦੇ ਨੇਗੇ, ਮੁਰਗੇ ਵੀ ਦਿਖਾ ਦੇਣੇ। ਇੱਥੇ ਬੈਠਾ ਹੋਊ ਇੱਕ ਅੱਧਾ ਵੀਰ ਮੁਰਗੇ ਲੈ ਕੇ। ਵੈਸੇ ਅੱਜ ਤਾਂ ਆਇਆ ਨੀਗਾ ਉਹਦੇ ਹੈਂ। ਕੁੱਤੇ ਕਤੂਰੇ ਕਬੂਤਰ ਫਿਰਦੇ ਨੇ ਬਾਈ, ਮੁਰਗੇ ਵੀ ਆ ਦੇ। ਕੀ ਮੰਗਦਾ ਬਾਈ ਮੁਰਗਿਆਂ ਦਾ? ਬੁਲਾਈ ਉਹਨੂੰ ਮਾੜਾ ਜਿਹਾ। ਕੀ ਮੰਗਦਾ ਬਾਈ ਮੁਰਗਿਆਂ ਦਾ?
ਮੁਰਗਿਆਂ ਦੀ 4000 ਰੁਪਿਆ ਜੋੜੀ ਦਾ।
ਮੁਰਗੀ ਦਾ
ਦੋ ਜੋੜੀ ਦਾ ਹੀ ਬਾਈ।
ਜੋੜੀ ਦਾ 4000, ਜੋੜੀ ਦਾ 4000 ਰੁਪਈਆ ਬਾਈ।
ਹਾਂਜੀ।
ਸੀਲ ਮੁਰਗੀ ਆ, ਸੀਲ ਮੁਰਗਾ ਵਾ। ਇਹਦਾ ਕੀ ਮੰਗਦਾ ਬਾਈ ਕੁੱਤੇ ਦਾ? ਪਪੀਰੀਅਨ ਆ ਨਾ ਇਹ, 4500 ਰੁਪਈਆ ਬਾਈ। ਸਾਰਾ ਕੁਝ ਮਿਲਦਾ ਬਾਈ ਲਹਿਰਾ ਬੇਗਾ Bakra mandi ਤੇ ਪਹੁੰਚਿਆ ਕਰੋ ਬਸ ਵੱਧ ਤੋਂ ਵੱਧ ਮਾਲ ਲੈ ਕੇ। ਤੁਸੀਂ ਆਪ ਦੇਖ ਸਕਦੇ ਹੋ ਬਾਈ, ਮੰਡੀ ਪੂਰੀ ਵਧੀਆ ਫੁੱਲ ਗਰਮ ਹੋਈ ਪਈ ਆ। ਆਇਆ ਲਓ ਬਾਈ, ਆਪਾਂ ਤੁਹਾਨੂੰ ਨਾ ਲੰਗਰ ਦਿਖਾ ਕੇ ਆਉਣੇ ਹੈਗੇ ਜਿੱਥੇ ਲੰਗਰ ਚੱਲਦਾ ਬਾਈ ਦਾ।
ਇਹਨੂੰ ਕਿਹਾ ਮੈਂ ਲਾੜੀ ਨੂੰ ਕੱਲ।
ਹੋਰ ਜੀ ਛਿੰਦਾ ਜੀ ਵਧੀਆ?
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਠੀਕ ਠਾਕ ਹੋ? ਵਧੀਆ ਵਧੀਆ, ਬਾਤ ਵਧੀਆ, ਠੀਕ ਠਾਕ ਹੈ, ਜਮਾ ਓਕੇ ਦੀ ਰਿਪੋਰਟ ਹੈ।
ਕਿਵੇਂ ਗੱਲਬਾਤ ਆ? ਜਮਾ ਓਕੇ ਆ? ਜਿਵੇਂ ਬਾਈ ਨੇ ਕਿਹਾ ਦੀ ਗੱਲਾਂ ਉਵੇਂ ਹੈਗੀਆਂ ਨੇ ਸਾਰੀਆਂ?
ਬਹੁਤ, ਹਾਂ ਹਾਂ ਹਾਂ, ਠੀਕ ਹੈ। ਲੰਗਰ ਪਾਣੀ ਦਾ, ਛਾਂ ਦਾ, ਚਾਹ ਪਾਣੀ ਦਾ, ਠੰਡਾ ਪਾਣੀ, ਲੱਸੀ, ਚਾਹ, ਲੰਗਰ ਪਾਣੀ ਦਾ ਪੂਰਾ ਪ੍ਰਬੰਧ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਚੱਲ ਮੈਂ ਲੰਗਰ ਦਿਖਾਇਆ ਮੈਂ ਮਾੜਾ ਜਿਹਾ।
ਦਿਖਾਇਓ ਜੀ, ਦਿਖਾਇਓ।
ਲਓ ਬਾਈ, ਕਰ ਦੋ ਕੇਰਾਂ ਦੱਬ ਕੇ ਸ਼ੇਅਰ, ਆਪਾਂ ਤੁਹਾਨੂੰ ਲੰਗਰ ਦਿਖਾਉਣਾ ਬਾਈ ਦਾ।
ਬਹੁਤ ਟੌਪ ਜਾਮਣਾ।
ਲਓ ਬਾਈ, ਇੱਥੇ ਬਣਦਾ ਲੰਗਰ ਬੇਗਾ ਲਹਿਰਾ Bakra mandi ਦੇ ਉੱਤੇ। ਤੇ ਦੇਖ ਸਕਦੇ ਹੋ ਇੱਧਰ ਮਾਤਾ ਲੱਗੀਆਂ ਹੋਈਆਂ ਲੰਗਰ ਲਾਉਣ ਬਾਈ।
ਲੱਸੀ, ਚਾਹ, ਪਾਣੀ ਬਾਈ ਪੂਰਾ ਵਧੀਆ ਪ੍ਰਬੰਧ ਹੁੰਦਾ ਬਾਈਆਂ ਦਾ। ਲਓ ਵੀ ਆਹ ਦੇਖੋ ਲੱਸੀ।
ਉਹ ਗਲਾਸ ਹੈ ਹੀ ਨਹੀਂ ਬਈ।
ਦਿਨਾ ਜੀ, ਚਲੋ ਜੀ, ਉੱਥੇ ਮੈਂ ਪਹੁੰਚ ਕੇ ਤੁਹਾਡੇ ਕੋਲ।
ਦੇਖ ਸਕਦੇ ਹੋ ਬਾਈ ਤੁਸੀਂ, ਇੱਥੇ ਚੱਲਦਾ ਲੰਗਰ। ਪਹੁੰਚਿਆ ਕਰੋ ਵੱਧ ਤੋਂ ਵੱਧ ਬਾਈ ਮਾਲ ਲੈ ਕੇ ਵੀਰ।
ਐਂ ਤਾਂ ਫਿਰ ਚਾਹੀਦੇ ਨੇ, ਅਫਸਰ ਨੂੰ ਚਾਹੀਦੇ ਆ।
ਇਹ ਬਣਿਆ ਹੋਇਆ ਬਾਈ ਫਣਸਾਣ ਦੇ ਕੋਲ ਜਮਾ, ਦੇਖ ਸਕਦੇ ਹੋ ਸਾਹਮਣੇ ਫਣਸਾਣ ਆ ਜਾਂਦਾ, ਉਹਦੀ ਪਿਛਲੀ ਸਾਈਡ ਬਾਈ ਇਹ Bakra mandi ਲੱਗਦੀ ਆ ਹਰ ਸੋਮਵਾਰ ਨੂੰ। ਵੱਧ ਤੋਂ ਵੱਧ ਵੀਰ ਵਪਾਰੀ ਮਾਲ ਲੈ ਕੇ ਪਹੁੰਚਿਆ ਕਰੋ ਬਾਈ। ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਵਧੀਆ ਪ੍ਰਬੰਧ ਹੁੰਦਾ ਬਾਈ। ਵੱਧ ਤੋਂ ਵੱਧ ਮਾਲ ਲੈ ਕੇ ਲਹਿਰਾ। ਨਾ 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 ਨਾ, ਉਹ ਤਾਂ ਕੋਈ ਊਂ ਭਾਂਦੀ ਆ, ਉਹ ਤਾਂ ਬਣਾਈ ਨਹੀਂ ਹੈਗੀ। ਦੇਖੋ ਬਾਈ ਪੂਰਾ ਵਧੀਆ ਪ੍ਰਬੰਧ ਹੁੰਦਾ ਬਾਈਆਂ ਦਾ, ਤੇ ਪਹੁੰਚਿਆ ਕਰੋ। ਹੋਰ ਬਾਈ ਕੀ ਹਾਲ ਆ, ਕਿਵੇਂ ਗੱਲਬਾਤ ਫਿਰ? ਓਕੇ ਆ, ਜਿਵੇਂ ਬਾਈ ਨੇ ਗੱਲਾਂ ਕਹੀਆਂ ਦੀ ਹੈਗੀਆਂ ਨੇ ਉਵੇਂ।
ਮੇਰੀ ਇੰਟਰਵਿਊ।
ਹੋਰ ਬਾਈ ਲੱਖੀ ਕਿਵੇਂ ਆ?
ਵਧੀਆ ਜੀ, ਵਧੀਆ। ਵਧੀਆ ਜੀ।
ਮੇਲਾ ਫਿਰ ਕਿੰਨੀ ਤਰੀਕ ਦਾ ਰਖਾ ਰਹੇ ਆ?
ਆਪਾਂ 14 ਦਾ ਜੀ।
14 ਦਾ।
ਹੋਰ ਵੀ ਆਊ ਕਿਸੇ 14।
ਠੀਕ ਆ। ਨਾਮ ਬਹੁਤ ਵਧੀਆ ਰੱਖਿਆ ਜਾਣਾ ਬਾਈ। ਪਹਿਲਾ ਨਾਮ ਕੀ ਆ?
ਹਾਂ, ਕੂਲਰ ਜੀ, ਪੱਖਾ ਤੇ ਪ੍ਰੈਸ।
ਪਹਿਲਾ ਕੂਲਰ ਆ, ਦੂਜਾ ਪੱਖਾ। ਠੀਕ ਆ ਬਾਈ,
ਹਾਂਜੀ, ਤੇ ਰੋਟੀ ਪਾਣੀ ਦਾ ਲੰਗਰ ਤੁਸੀਂ ਆਪ ਜਦ ਸੰਗਤ ਨੂੰ ਦਿਖਾਓ ਵੀ ਸੰਗਤ ਨੇ।
ਦਿਖਾ ਤਾ ਮੈਂ ਸਾਰਾ। ਇਹ ਆਪਣੀ ਜਿਹੜੀ ਐਂਟਰੀ ਆ ਉਹ ਫਿਰ ਇੱਕ ਦਿਨ ਪਹਿਲਾਂ ਲਈ ਜਾਊਗੀ।
ਨਹੀਂ ਜੀ, ਗੂਗਲ ਪੇ ਨੰਬਰ ਦਿੱਤਾ ਪਿਆ ਉਹ ਤੇ, ਜਿਹਨੇ ਕਰਵਾਉਣੀ ਹੈ ਕਰਵਾ ਸਕਦਾ।
ਠੀਕ ਹੈ ਜੀ, ਠੀਕ ਹੈ,
ਤੇ 8 ਵਜੇ ਨੂੰ ਇੱਥੇ ਬੰਦਾ ਪਹੁੰਚਣਾ ਚਾਹੀਦਾ, ਕਿਉਂ ਐਵੇਂ ਡਿੱਕੀ ਜਾਈਏ ਫਿਰ ਰਾਤ ਨੂੰ।
ਠੀਕ ਆ। ਜਿਵੇਂ ਆਪਾਂ ਗੱਲ ਜੱਜ ਜਿਹੜੇ ਜੱਜ ਨੇ ਉਹ ਬਾਹਰੋਂ ਮੰਗਾਏ ਹੋਏ ਨੇਗੇ?
ਬਾਹਰੋਂ ਮੰਗਾਏ
ਬਾਹਰੋਂ ਜੱਜ ਮੰਗਾਏ ਹੋਏ ਨੇ ਵੀ ਜੇ ਕਿਸੇ ਵੀਰ ਨੇ ਆਉਣਾ ਹਨਾ।
ਸਾਡੇ ਪਿੰਡ ਦੇ ਕਮੇਟੀ ਦਾ ਕੋਈ ਫੈਸਲਾ ਨਹੀਂ, ਜੋ ਫੈਸਲਾ ਹੋਊਗਾ ਟੱਲ ਫੈਸਲਾ ਜੱਜ ਦਾ ਮੰਨਿਆ ਜਾਊਗਾ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂ,
ਇਹ ਬਾਈ ਉਹ ਆ ਜਿਹਨੇ ਮੰਡੀ ਲਗਾਈ ਹੈ, ਲਹਿਰਾ ਬੇਗਾ Bakra mandi, ਲੱਖੀ ਵੀਰ ਆ ਬਾਈ। ਨੰਬਰ ਬੋਲ ਦੇ ਬਾਈ ਆਪਣਾ।
73408 94510।
ਹਾਂਜੀ,
ਉਧਰ ਮੇਰਾ ਬੇਟਾ ਆ ਗਿਆ, ਉਹਦੇ ਨਾਲ ਵੀ ਇੰਟਰਵਿਊ ਕਰ ਲਓ।
ਆਹ ਨੰਬਰ ਤੇ। ਹੋਰ ਪੁੱਤ ਕਿਵੇਂ ਆ?
ਠੀਕ ਹੈ।
ਠੀਕ ਆ, ਹੋਰ ਠੀਕ ਆ ਗੱਲਬਾਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਉਹਦੇ ਫਿਰ ਜਿਹੜੇ ਮੁਰਗੇ ਲੈ ਕੇ ਆਏ ਕਿਵੇਂ ਕਰਦਾ ਉਹਨਾਂ ਦੀ ਸਾਂਭ ਸੰਭਾਲ ਵਧੀਆ ਹੈਂ?
ਆ ਲਾ ਦੇ।
ਮੇਲਾ ਕਰਾ ਰਿਹਾ ਜਿਹੜਾ, ਕਿੰਨੀ ਤਰੀਕ ਨੂੰ ਕਰਾ ਰਿਹਾ?
14 ਤਰੀਕ ਨੂੰ।
14 ਤਰੀਕ ਨੂੰ। ਕਿਹੜੇ ਕਿਹੜੇ ਜਾਨਵਰਾਂ ਦਾ ਮੇਲਾ ਹੋ ਰਿਹਾ ਉਹਦੇ?
ਖੀਰੇ, ਦੁੱਗੇ, ਤਿੱਗੇ, ਚੌਗੇ, ਪੰਜੇ, ਛਿੱਕੇ।
ਹਾਂ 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 ਹਾਂ, ਅੱਛਾ, 8 ਦੰਦ ਤੱਕ।
ਨਹੀਂ ਨਹੀਂ, 8 ਦੰਦਾਂ ਹੁੰਦੇ, 8 ਦੰਦ ਐਂ ਬੱਕਰੀਆਂ ਨੇ।
ਠੀਕ ਆ। ਫਿਰ ਨਾਮ ਚ ਕੀ ਰੱਖਿਆ ਹੈਗਾ?
ਕੂਲਰ
ਹਾਂ,
ਪੱਖਾ, ਪ੍ਰੈਸ।
ਤੇ ਪੱਖਾ ਤੇ ਪ੍ਰੈਸ।
ਪ੍ਰੈਸ। ਪ੍ਰੈਸ ਕਿ ਪੱਖਾ?
ਪ੍ਰੈਸ।
ਪ੍ਰੈਸ। ਲਓ ਬਾਈ, ਕਰ ਦੋ ਕਿਰਾਂ ਦੱਬ ਕੇ ਸ਼ੇਅਰ।
ਬੇਨਤੀ ਕਰ ਵੀ ਹੱਥ ਬੰਨ ਕੇ ਬਈ ਪਹੁੰਚੋ ਮੇਲੇ ਤੇ,
ਹਾਂ, ਬੇਨਤੀ ਕਰ,
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹੁੰਚੋ।
ਮੇਲੇ ਤੇ
ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ ਪੂਰੇ ਟੌਪ ਕੁਆਲਿਟੀ ਦਾ। ਕਿ ਉਹਦੇ ਮੰਡੀ ਵੀ ਆਪਣੀ, ਮੰਡੀ ਵੀ ਆ ਕਿ ਮੇਲਾ ਵੀ ਆ?
ਮੰਡੀ। ਮੇਲਾ ਵੀ।
ਸਵੇਰੇ 8 ਵਜੇ ਨੂੰ ਕਹ ਤੁਸੀਂ ਇੱਥੇ ਗਰਾਊਂਡ ਦੇ ਵਿੱਚ ਹੋਣੇ ਚਾਹੀਦੇ ਆ।
ਬੇਨਤੀ ਕਰ ਹੁਣ ਕਿਵੇਂ ਬਾਈ ਬੋਲਦੇ ਤੂੰ।
ਹਾਂ,
ਸਵੇਰੇ 8 ਵਜੇ ਤੱਕ ਤੁਸੀਂ ਇੱਥੇ ਮੇਲੇ 'ਚ ਹੋਣੇ ਚਾਹੀਦੇ ਹੋ।
ਸਵੇਰੇ ਸ਼ਾਮ ਦੇ 8 ਵਜੇ ਤੱਕ ਸਾਰਾ ਫਾਈਨਲ ਹੋ ਜਾਊਗਾ।
ਸ਼ਾਮ ਦੇ 8 ਵਜੇ ਤੱਕ ਵਧੀਆ ਹੋ ਜਾਣਾ।
ਠੀਕ ਆ, ਓਕੇ ਪੁੱਤ।
ਦੇਸੀ ਚਿੱਕ ਪਿੱਕ ਜਾਣਗੇ।
ਚੈੱਕ ਬੋਲਣਾ।
ਹਾਂ ਬਾਈ, ਵਿਕ ਜਾਣਗੇ, ਆ ਜਿਓ ਆ ਜਿਓ, ਜਿੰਨੇ ਮਰਜ਼ੀ ਮਾਲ ਲੈ ਕੇ, ਵੱਧ ਤੋਂ ਵੱਧ ਮਾਲ ਲੈ।
ਠੀਕ ਆ।
ਕੁੱਕੜੀ ਆ ਉਹ, ਕਿਹੜੇ ਲੋਟ ਆਈ ਜਾਂਦਾ ਉਧਰ ਲੜੀ ਜਾਣਗੇ ਮੁੜ ਕੇ।
ਕਬੂਤਰ ਵੀ ਆਉਂਦੇ ਨੇ ਬਾਈ, ਮੁਰਗੇ ਵੀ, ਕੁਛ ਮਰਜ਼ੀ ਲੈ ਸਕਦੇ ਹੋ ਬਾਈ। ਜਿਵੇਂ ਤੁੰਗ ਵਾਲੀ Bakra mandi ਤੇ ਮਾਲ ਆਉਂਦਾ ਬਾਈ, ਕਬੂਤਰ ਆਉਂਦੇ ਆ, ਮੁਰਗੇ ਆਉਂਦੇ ਆ, ਸਾਰਾ ਕੁਛ ਆਉਂਦਾ ਬਾਈ।
ਕੋਈ ਨਹੀਂ ਫਿਰ।
ਠੀਕ ਆ।
ਬਾਕੀ ਤੁਹਾਨੂੰ ਦਿਖਾਈ ਦਿੱਤਾ ਬਈ ਹਨਾ, ਲੰਗਰ ਪਾਣੀ ਦਾ ਤਾਂ ਬਾਈ ਨੇ ਜਿਵੇਂ ਕਹਿੰਦੇ ਕੋਈ ਟੋਟ ਛੱਡੀ ਨਹੀਂ ਹੈਗੀ, ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ।
ਆ ਨਹੀਂ ਪਰ ਪੱਖੇ ਜਾਂ ਕੂਲਰ ਲੱਗਣਗੇ ਬਸ ਹੁਣ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਤੁਸੀਂ, ਚਾਚਾ ਸਦੀਕ ਵੀ ਆਉਂਦਾ ਹੁੰਦਾ। ਆਨਲਾਈਨ ਡਿਲੀਵਰੀ ਕਾਹਦੀ ਵੀਰੇ? ਮੁਰਗਿਆਂ ਦੀ, ਮੁਰਗਿਆਂ ਦੀ ਆਨਲਾਈਨ ਡਿਲੀਵਰੀ ਫ੍ਰੀ। ਦੇਸੀ ਚਿੱਕ ਪਿੱਕ ਜਾਣਗੇ, ਲੈਣੀਆਂ 300 ਚਿੱਕ। ਠੀਕ ਹੈ। ਵੇਚਣੇ ਆ ਕਿ ਬਾਈ ਲੈਣੇ ਆ?
ਲਾਈਵ ਚਲਾਈ ਬੈਠਾ।
ਵੇਚਣੇ ਆ, ਠੀਕ ਹੈ ਬਾਈ, ਇੱਥੇ ਚੱਕ ਲਈ ਯਾਰ, ਵੇਚ ਦਾਂਗੇ ਉਹਦੇ, ਕੋਈ ਚੱਕਰ ਆਈ ਗੱਲ ਨਹੀਂ। ਲਹਿਰਾ ਬੇਗਾ Bakra mandi ਤੇ ਆ ਜੀ, ਵਿਕ ਜਾਣਗੇ, ਇੱਥੇ ਚੱਕ ਲਈ, ਲੈ ਬੱਕਰੀਆਂ ਪਾ ਲਈ। ਤੇ 14 ਤਰੀਕ ਨੂੰ ਬਾਈ ਮੇਲਾ ਗਾ ਦੁੱਗੇ ਸਿੱਗਿਆਂ ਦਾ, ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਓ।
ਉਹਦਾ ਗਾਂ ਮੇਰੇ ਵਾਲੇ ਬੱਕਰੇ ਲੱਗੇ ਸੀ ਆਪਣੇ ਦੋ ਬੱਕਰੇ ਹੋਰ ਸੀ, ਇਹਦੇ ਪਿਓ ਇੱਕ ਦਾ ਪਿਓ ਸੀ, ਇਹਦਾ ਦਾਦਾ ਸੀ, ਦੋ ਵੇਚੇ ਆ ਪਹਿਲਾਂ। ਵੱਡਾ ਦਾ ਮਰਿਆ ਬੱਕਰਾ, ਉਹਦਾ ਪਿਓ ਦੋ ਪਿਓ ਤੇ ਦਾਦਾ ਵੇਚਤੇ ਸੀ।
ਆਨਲਾਈਨ ਐਂਟਰੀ ਵੀ ਆ ਬਈ, ਜੇ ਕਿਸੇ ਵੀਰ ਨੇ ਕਰਾਉਣੀ ਆ ਆਨਲਾਈਨ ਐਂਟਰੀ ਕਰਾ ਸਕਦੇ ਹੈਗੇ।
ਉਹ ਮੇਰੇ ਇਸੇ ਦਾ ਪਿਓ ਸੀਗਾ ਆਪਣਾ, ਉਹਦਾ ਦਾਦਾ ਵੀ ਸੀਗਾ ਗਾਂ। ਉਹ ਮੰਡੀ, ਹਾਂ, ਉਹ ਵੇਚਤੇ ਸੀਗੇ ਆਪਾਂ, ਦੋ ਵੇਚੇ ਆ ਅੱਜ ਪਹਿਲਾਂ ਵੱਡੇ।
ਲਹਿਰਾ ਬੇਗਾ Bakra mandi.